ਸਤਨਾਮ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣ ਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਗੁਰੂ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਪਾਰ ਰਹਿਮਤ ਬਖਸ਼ਿਸ਼ ਦੇ ਸਦਕਾ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ ਜੁੜ ਬੈਠੇ ਸਤਿ ਸੰਗੀਓ, ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਜੀਵਨ ਦੀ ਯਾਤਰਾ ਦੇ ਵਿੱਚੋਂ ਜੋ ਕਿ ਮੱਕੇ ਦੇ ਵਿੱਚ ਬਚਨ ਬਿਲਾਸ ਹੋਏ, ਉਸ ਪ੍ਰਥਾਏ ਜੋ ਭਾਈ ਗੁਰਦਾਸ ਜੀ ਨੇ ਸਾਰੀ ਵਾਰਤਾ ਬਿਆਨ ਕੀਤੀ ਹੈ, ਕੁਝ ਟੂਕ ਮਾਤਰਾ ਆਪਾਂ ਵਿਚਾਰਾਂ ਕਰਨੀਆਂ ਕਿ ਪ੍ਰਚਾਰਕ ਦੌਰੇ ਦੇ ਉੱਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ ਤੇ ਉਸ ਟਾਈਮ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਹਰ ਤੀਰਥ ਤੇ ਪਹੁੰਚੇ। ਗੰਗਾ ਵੀ ਗਏ, ਹਰ ਜਗ੍ਹਾ ਤੇ ਗਏ, ਮੁਸਲਮਾਨਾਂ ਦੇ ਤੀਰਥਾਂ ਤੇ ਵੀ, ਸਨਾਤਨਾਂ ਦੇ, ਹਿੰਦੂਆਂ ਦੇ ਤੀਰਥਾਂ ਤੇ ਵੀ ਗਏ, ਕਿਉਂਕਿ ਉੱਥੇ ਬਹੁਤ ਭਾਰੀ ਗਿਣਤੀ ਵਿੱਚ ਲੋਕ ਇਕੱਠੇ ਹੋਏ ਹੁੰਦੇ ਨੇ ਤੇ ਉਹਨਾਂ ਨੂੰ ਸਮਝਾਉਣਾ ਸੌਖਾ ਹੋ ਜਾਂਦਾ ਹੈ। ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਨੇ ਜਦੋਂ ਮੱਕੇ ਦੇ ਵਿੱਚ ਗਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਉੱਥੇ ਹਰ ਕੋਈ ਬੰਦੇ ਨੂੰ ਜਾਣ ਦੀ ਇਜਾਜ਼ਤ ਹੀ ਨਹੀਂ ਹੈ। ਔਰਤ ਨਹੀਂ ਉੱਥੇ ਜਾ ਸਕਦੀ, ਕੋਈ ਦੂਜੇ ਧਰਮ ਦਾ ਬੰਦਾ ਛੇਤੀ ਜਾ ਨਹੀਂ ਸਕਦਾ। ਤੇ ਮਹਾਰਾਜ ਨੇ ਵੀ ਉਹਨਾਂ ਮੁਸਲਮਾਨਾਂ ਵਾਲੇ ਬਸਤਰ ਭਾਵ ਉਹ ਜਿਹੇ ਮੁਸੱਲਾ ਪਾ ਲਿਆ, ਉੱਦਾਂ ਦਾ ਲਿਬਾਸ ਬਣਾ ਲਿਆ ਤੇ ਫਿਰ ਕਿ ਸੁਖਾਲਾ ਹੀ ਅੰਦਰ ਚਲਾ ਜਾਣਾ ਸੌਖਾ ਹੋ ਗਿਆ। ਸੋ ਭਾਈ ਗੁਰਦਾਸ ਜੀ ਲਿਖਦੇ ਨੇ, ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ। ਕਹਿਣ ਲੱਗੇ ਜਦੋਂ ਮੱਕੇ 'ਚ ਗਿਆ ਤੇ ਬਾਬੇ ਨੇ ਭਾਵ ਕਿ ਨੀਲੇ ਬਸਤਰ, ਨੀਲ ਬਸਤਰ ਜਿਹੜੇ ਮੁਸਲਮਾਨ ਪਾਉਂਦੇ ਨੇ, ਉਹੋ ਜਿਹੇ ਫਕੀਰਾਂ ਵਾਲੇ ਲਿਬਾਸ ਪਾ ਲਿਆ। ਆਸਾ ਹੱਥ ਕਿਤਾਬ ਕਸ, ਕੂਜਾਂ ਬਾਂਗ ਮੁਸੱਲਾ ਧਾਰੀ। ਸਾਹਿਬ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਇੱਕ ਛੋਟਾ ਡੰਡਾ ਸੀ, ਆਸਾ ਸੀ ਤੇ ਕਿਤਾਬ ਸੀ ਉਹਨਾਂ ਦੇ ਕੋਲੇ ਕੋਲੇ ਭਾਵ ਕਿ ਪੋਥੀ ਸੀ ਕੋਲੇ, ਜੋ ਕੋਈ ਸ਼ਬਦ ਲਿਖਦੇ ਸੀ, ਕਦੋਂ ਕੋਈ ਸ਼ਬਦ ਉਤਰਦਾ ਸੀ ਉਸੇ ਤੇ ਉਹ ਲਿਖ ਲੈਂਦੇ ਸੀਗੇ। ਤਾਂ ਪਾਤਸ਼ਾਹ ਮਹਾਰਾਜ ਨੇ ਉਹਨਾਂ ਵਾਂਗ ਜਦੋਂ ਬਾਂਗ ਦਿੱਤੀ ਦਿੱਤੀ ਉਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਮੁਸੱਲਾ ਵੀ ਕੋਲੇ ਆ, ਜਿਹੜਾ ਬਾਂਗ ਦੇਣ ਵੇਲੇ ਉਹ ਥੱਲੇ ਵਿਛਾਉਂਦੇ ਨੇ, ਤਾਂ ਕਿ ਮਤਲਬ ਕਿ ਉਹਨਾਂ ਨੂੰ ਇੱਦਾਂ ਲੱਗੇ ਵੀ ਇਹ ਕੋਈ ਮੁਸਲਮਾਨ ਫਕੀਰ ਹੈ। ਬੈਠਾ ਜਾਏ ਮਸੀਤ ਵਿੱਚ ਜਿੱਥੇ ਹਾਜੀ ਹੱਜ ਗੁਜ਼ਾਰੀ। ਜਿੱਥੇ ਹਾਜੀ ਲੋਕ ਹੱਜ ਕਰ ਰਹੇ ਸੀ, ਹੱਜ ਗੁਜ਼ਾਰ ਰਹੇ ਸੀ, ਉੱਥੇ ਮਸੀਤ ਵਿੱਚ ਜਾ ਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਹਨਾਂ ਦੇ ਵਿੱਚ ਜਾ ਕੇ ਬੈਠ ਗਏ। ਸਾਰੇ ਜਿੰਨੇ ਮੁਸਲਮਾਨ ਉੱਥੇ ਬੈਠੇ ਸਨ ਮਸੀਤ ਵਿੱਚ, ਤੇ ਉਹਨਾਂ ਦੇ ਕੋਲੇ ਜਿਹੜੇ ਹੱਜ ਕਰਨ ਆਏ ਹੋਏ ਸੀ, ਭਾਵ ਉਹਨਾਂ ਦੇ ਕੋਲੇ ਸਾਰਿਆਂ ਦੇ ਵਿੱਚ ਰਲ ਕੇ ਬੈਠ ਗਏ ਹਨ। ਜਾ ਬਾਬਾ ਸੁੱਤਾ ਰਾਤ ਨੂੰ ਵੱਲ ਮੇਰਾ ਮਿਹਰਾਬੇ ਪਾਏ ਪਸਾਰੀ। ਜਦੋਂ ਸਾਰੇ ਬੈਠੇ ਨੇ, ਫਿਰ ਰਾਤ ਨੂੰ ਸ਼ਾਮ ਨੂੰ ਜਦੋਂ ਸੌਂ ਗਏ ਸਾਰੇ ਤੇ ਮਹਾਰਾਜ ਵੀ ਸੌਂ ਗਏ। ਬਾਕੀ ਸਾਰਿਆਂ ਨੇ ਆਪਣੇ ਪੈਰਾਂ ਦਾ ਧਿਆਨ ਕੀਤਾ ਵੀ ਆਪਾਂ ਮੱਕੇ ਕੰਨੀ ਪੈਰ ਨਹੀਂ ਕਰਨੇਗੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮੱਕੇ ਬੰਨੀ ਪੈਰ ਕਰਕੇ ਸੌਂ ਗਏ ਹਨ। ਤੇ ਜਦ ਅੰਮ੍ਰਿਤ ਵੇਲਾ ਹੋਇਆ ਸਵੇਰੇ, ਭਾਵ ਕਿ ਜਿਹੜੇ ਉਹ ਹਾਜੀ ਤੇ ਕਾਜੀ ਜਿਹੜੇ ਉੱਥੇ ਲੱਗੇ ਕੰਮ ਕਰਦੇ ਸੀ, ਉਹਦਾ ਨਾਂ ਜੀਵਨ ਸੀ। ਤਾਂ ਉਹ ਸ਼ਾਇਦ ਪੰਜਾਬ ਦਾ ਹੀ ਦੱਸਦੇ ਨੇ ਕਿ ਇੱਧਰ ਦਾ ਹੀ ਪੰਜਾਬ ਦਾ ਕੋਈ ਮੁਸਲਮਾਨ ਸੀ, ਉੱਥੇ ਡਿਊਟੀ ਕਰਦਾ ਸੀ। ਤਾਂ ਉਹ ਜਦੋਂ ਅੰਮ੍ਰਿਤ ਵੇਲੇ ਆਏ, ਉਹਨੇ ਦੇਖਿਆ ਵੀ ਜਾਤਰੂ ਪਏ ਨੇ ਤੇ ਉਹਦੀ ਨਿਗਾਹ ਗੁਰੂ ਨਾਨਕ ਤੇ ਪਈ ਵੀ ਇੱਕ ਜਾਤਰੂ ਆ ਜਿਹੜਾ ਉਹ ਮੱਕੇ ਬੰਨੀ ਪੈਰ ਕਰੀ ਪਿਆ ਹੈ। ਤਾਂ ਜਦੋਂ ਉਸ ਨੇ ਆ ਕੇ ਤੇ ਬੜੇ ਗੁੱਸੇ ਨਾਲ ਆ ਕੇ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪੈਰ ਨਾਲ ਐਂ ਸੁੱਤੇ ਪਏ ਨੂੰ ਪੈਰ ਲਾ ਕੇ ਤੇ ਐਂ ਹਿਲਾਇਆ, ਧੱਕਿਆ ਜਾ, ਕਹਿੰਦਾ ਭਾਈ ਤੂੰ ਕਿਹੜਾ ਕਾਫਰ ਪਿਆ, ਭਾਵ ਕਿ ਪੁੰਨ ਦੀ ਥਾਂ ਤੇ ਪਾਪ ਖੱਟੀ ਜਾਂਦਾ ਹੈ ਕਿ ਤੂੰ ਰੱਬ ਦੇ ਕੰਨੀ ਪੈਰ ਕਰੀ ਪਿਆ ਹੈ।
ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ। ਉਹਦਾ ਨਾਂ ਜੀਵਨ ਸੀ। ਜੀਵਨ ਮੁੱਲੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਲੱਤ ਮਾਰੀ ਪੈਰਾਂ ਦੇ। ਕਹਿੰਦਾ ਤੂੰ ਕਿਹੜਾ, ਕਹਿਣ ਲੱਗਿਆ ਭਾਵ ਪਾਪੀ ਬੰਦਾ ਤੂੰ, ਕੁਫ ਕਾਫਰ ਭਾਵ ਕੇ ਨਾ ਸ਼ੁਕਰਾਨਾ, ਤੂੰ ਰੱਬ ਕੰਨੀ ਪੈਰ ਕਰੀ ਪਿਆ ਹੈ। ਤੇ ਮਹਾਰਾਜ ਉੱਠ ਕੇ ਬੈਠ ਗਏ, ਲੱਤ ਮਾਰੀ ਉਹਨੇ, ਕੋਈ ਗਿਲਾ ਨਹੀਂ ਕੀਤਾ, ਸ਼ਿਕਵਾ ਨਹੀਂ ਕੀਤਾ। ਪਤਾ ਹੀ ਸੀ ਲੱਤ ਮਾਰਨਗੇ, ਜਦੋਂ ਇਹ ਕੰਮ ਕਰਾਂਗੇ ਫੇਰ ਹੀ ਇਹਨਾਂ ਨੂੰ ਅਕਲ ਆਊਗੀ। ਤਾਂ ਮਹਾਰਾਜ ਕਹਿਣ ਲੱਗੇ ਵੀ ਕੀ ਗੱਲ ਹੋ ਗਈ? ਉਹ ਕਹਿਣ ਲੱਗਿਆ ਤੈਨੂੰ ਗੱਲ ਐਡੀ ਵੱਡੀ ਤਾਂ ਗੱਲ ਹੋ ਗਈ, ਅੱਜ ਤੱਕ ਕੋਈ ਬੰਦਾ, ਇੰਨੇ ਯਾਤਰੂ ਆਉਂਦੇ ਨੇ, ਕੋਈ ਵੀ ਬੰਦਾ ਅੱਜ ਤੱਕ ਇੱਧਰ ਪੈਰ ਕਰਕੇ ਨਹੀਂ ਪਿਆ, ਤੇ ਤੂੰ ਅੱਜ ਪਹਿਲਾ ਬੰਦਾ ਦੇਖਿਆ ਜਿਹੜਾ ਮੱਕੇ ਕੰਨੀ ਪੈਰ ਕਰੀ ਪਿਆ, ਰੱਬ ਕੰਨੀ ਪੈਰ ਕਰੀ ਪਿਆ। ਮਹਾਰਾਜ ਕਹਿਣ ਲੱਗੇ ਭਾਈ ਰਾਤ ਥੱਕੇ ਆਏ ਆ, ਪਤਾ ਕੋਈ ਨਹੀਂ, ਦੂਰੋਂ ਆਏ ਆ, ਤਾਂ ਪਤਾ ਨਹੀਂ ਲੱਗਿਆ ਹਨੇਰੇ 'ਚ ਕਿੱਧਰ ਪੈ ਗਏ ਕਿੱਧਰ ਨਹੀਂ ਪਏ, ਤੇ ਹੁਣ ਵੀ ਮੈਥੋਂ ਤਾਂ ਉੱਠਿਆ ਨਹੀਂ ਜਾਂਦਾ, ਮੈਂ ਤਾਂ ਥੱਕਿਆ ਪਿਆ, ਤੇ ਬਜ਼ੁਰਗ ਬੰਦੇ ਆ, ਤੇ ਤੂੰ ਐਂ ਕਰ ਭਾਈ, ਜਿੱਧਰ ਮੱਕਾ ਹੈ ਨਹੀਂ, ਜਿੱਧਰ ਰੱਬ ਹੈ ਨਹੀਂ, ਉੱਧਰ ਮੇਰੇ ਪੈਰ ਕਰ ਦੇ। ਹੁਣ ਮਾੜੀ ਹਿੰਮਤ ਤੂੰ ਵੀ ਕਰ ਲਾ ਤੇ ਪੈਰਾਂ ਨੂੰ ਲੱਤਾਂ ਨੂੰ ਫੜ ਕੇ ਘੜੀਸ ਕੇ ਉੱਧਰ ਕਰ ਦੇ ਭਾਈ ਜਿੱਧਰ ਮੱਕਾ ਹੈ ਨਹੀਂ ਹੈ। ਤਾਂ ਲੱਤਾਂ ਵੱਲ ਖੁਦਾਏ ਦੇ ਕਿਉਂ ਕਰ ਪਿਆ ਹੋਏ ਬਜਗਾਰੀ। ਕਹਿੰਦਾ ਤੂੰ ਲੱਤਾਂ ਕਰਕੇ ਰੱਬ ਕੰਨੀ ਹੋ ਕੇ ਪਿਆ, ਬਜਗਾਰੀ ਭਾਵ ਦਾ ਮਤਲਬ ਕਿ ਕਿਉਂ ਪਾਪੀ ਹੋ ਕੇ ਪਿਆ ਤੂੰ, ਕਿਉਂ ਮੱਕੇ ਕੰਨੀ ਲੱਤਾਂ ਕਰਕੇ ਪਿਆ। ਤਾਂ ਮਹਾਰਾਜ ਨੇ ਕਿਹਾ ਚਲੋ ਜਿਹੜਾ ਹੋ ਗਿਆ ਹੁਣ ਤੂੰ ਸਹੀ ਕਰ ਦੇ ਭਾਈ, ਜਿੱਧਰ ਮੱਕਾ ਹੈ ਨਹੀਂ ਹੈ। ਟੰਗੋਂ ਪਕੜ ਘੜੀਸਿਆ ਫਿਰਿਆ ਮੱਕਾ ਕਲਾ ਦਿਖਾਰੀ। ਜਦੋਂ ਉਹਨੇ ਗੁਰੂ ਨਾਨਕ ਦੀਆਂ ਟੰਗਾਂ ਫੜੀਆਂ, ਦੋਵੇਂ ਪੈਰ ਫੜੇ ਤੇ ਫੜ ਕੇ ਘੜੀਸ ਕੇ ਦੂਜੇ ਪਾਸੇ ਐਂ ਘੁਮਾਉਣ ਲੱਗਿਆ ਵੀ ਮਾੜਾ ਜਿਹਾ ਕਰ ਦਈਏ, ਪਾਸੇ ਕਰ ਦਈਏ। ਤਾਂ ਕਹਿਣ ਲੱਗੇ ਗੁਰੂ ਨੇ ਫਿਰ ਆਪਦੀ ਸ਼ਕਤੀ ਦਿਖਾਈ। ਹੁਣ ਕਈ ਲੋਕ ਕਹਿੰਦੇ ਨੇ ਸ਼ਕਤੀ ਗੁਰੂਆਂ ਨੇ ਦਿਖਾਈ ਨਹੀਂ, ਸ਼ਕਤੀ ਹੈ ਨਹੀਂ ਸੀ। ਉਹ ਸ਼ਕਤੀ ਤਾਂ ਹਰ ਜਗ੍ਹਾ ਤੇ ਸ਼ਕਤੀ ਦਿਖਾਈ ਹੈ। ਸ਼ਕਤੀ ਤੋਂ ਬਿਨਾਂ ਕੌਣ ਮਗਰ ਲੱਗਦਾ? ਸ਼ਕਤੀ ਤੋਂ ਬਿਨਾਂ ਨਹੀਂ ਕੋਈ ਮਗਰ ਲੱਗਦਾ ਗਾ। ਸੋ ਇਸ ਕਰਕੇ ਮਹਾਰਾਜ ਕਹਿਣ ਲੱਗੇ ਜਦੋਂ ਉਹਨੇ ਟੰਗੋਂ ਫੜ ਕੇ ਘੜੀਸਿਆ ਤੇ ਮਗਰ ਦੇਖਦਾ ਵੀ ਮੱਕਾ, ਉਹਨੇ ਚਾਰੇ ਪਾਸੇ ਗੇੜਾ ਕੱਢਤਾ। ਚਾਰ ਪੰਜ ਵਾਰੀ ਉਹਨੇ ਪਿੱਛੇ ਦੇਖਿਆ ਵੀ ਮੱਕਾ ਪਾਸੇ, ਲੱਤਾਂ ਪਾਸੇ ਹੋ ਗਈਆਂ ਕਿ ਨਹੀਂ। ਜਦੋਂ ਦੇਖੇ ਮੱਕਾ ਉੱਧਰ ਹੀ ਘੁੰਮੀ ਜਾਵੇ ਜਿੱਧਰ ਬਾਬੇ ਦੇ ਪੈਰ ਸੀ, ਤੇ ਉਹ ਤਾਂ ਹੈਰਾਨ ਹੋ ਗਿਆ ਦੇਖ ਕੇ। ਕਹਿਣ ਲੱਗੇ ਹੋਏ ਹੈਰਾਨ ਕਰੇਨ ਜੁਆਰੀ।
ਤੇ ਹੈਰਾਨ ਹੋ ਗਿਆ, ਭਾਵ ਨਮਸਕਾਰਾਂ ਕਰਨ ਲੱਗਿਆ ਗੁਰੂ ਨਾਨਕ ਪਾਤਸ਼ਾਹ ਨੂੰ, ਸਾਹਿਬ ਸੱਚੇ ਪਾਤਸ਼ਾਹ ਮਹਾਰਾਜ। ਫਿਰ ਉਹਨੇ ਕੀ ਕੀਤਾ ਵੀ ਇਹ ਮੱਕੇ ਦੇ ਵਿੱਚ ਜਿਹੜੇ ਮੌਲਵੀ, ਉਹਨਾਂ ਦਾ ਹੰਕਾਰ ਤੋੜਨ ਵਾਸਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਸਾਰਾ ਭੇਸ ਧਾਰਨ ਕੀਤਾ ਤੇ ਉੱਥੇ ਪੁੱਜੇ ਮਹਾਰਾਜ। ਤੇ ਫਿਰ ਜਦੋਂ ਉਹਨਾਂ ਨੇ ਉਹ ਉੱਥੇ ਹੁਣ ਮੇਨ ਬੰਦਾ ਸੀ ਉਹਨਾਂ ਦਾ ਜੀਵਨ, ਉਹਨੇ ਫਿਰ ਸਾਰਿਆਂ ਨੂੰ ਰੌਲਾ ਪਾਤਾ, ਸੱਦਿਆ ਵੱਡੇ ਵੱਡੇ ਜਿਹੜੇ ਬੰਦੇ ਮੋਹਤਬਾਰ ਸੀ, ਭਈ ਆਓ। ਕਹਿਣ ਲੱਗਿਆ ਖੁਦਾ ਦੇ ਦਰਸ਼ਨ ਕਰਨੇ ਆ ਤਾਂ ਆ ਜਾਓ। ਕਹਿੰਦਾ ਵੀ ਬਈ ਵੇਖੋ, ਮੈਂ ਤਾਂ ਜਿੱਦੇ ਪਾਸੇ ਇਹਦੇ ਪੈਰ ਕੀਤੇ ਉੱਧਰ ਹੀ ਮੱਕਾ ਘੁੰਮ ਗਿਆ, ਚਾਰੇ ਪਾਸੇ ਮੱਕੇ ਨੇ ਗੇੜਾ ਕੱਢਤਾ, ਇਹਦੇ ਪਰਿਕਰਮਾ ਕਰਤੀ ਮੱਕੇ ਨੇ ਵੀ ਇਸ ਦੀ, ਇਹ ਤਾਂ ਖੁਦ ਖੁਦਾ ਹੈ। ਫਿਰ ਉਹ ਜਦੋਂ ਇਕੱਠੇ ਹੋ ਗਏ, ਉਹ ਜਿਹੜੇ ਆਏ ਉਹ ਕਹਿਣ ਲੱਗੇ ਨਹੀਂ ਤੈਨੂੰ ਐਵੇਂ ਵਹਿਮ ਪੈ ਗਿਆ ਹੋਣਾ। ਤੇ ਉਹਨਾਂ ਨੇ ਕਿਤਾਬਾਂ ਲਿਆਂਦੀਆਂ, ਵੱਡੇ ਵੱਡੇ ਆਪਦੇ ਕੁਰਾਨ ਗ੍ਰੰਥ ਲਿਆਂਦੇ ਜਿਹੜੇ ਉਹਨਾਂ ਕੋਲੇ ਸੀ, ਆਇਤਾਂ ਲਿਖੀਆਂ ਹੋਈਆਂ ਸੀ, ਤੇ ਉਹਨਾਂ ਨੂੰ ਫੋਲ ਫਰੋਲ ਲਿਆ, ਉਹਨਾਂ ਨੇ ਖੋਲ੍ਹ ਲਿਆ। ਬਾਬੇ ਨਾਨਕ ਵੀ ਬੈਠ ਗਏ ਤੇ ਚਰਚਾ ਕਰਨ ਲੱਗੇ, ਪੁੱਛਣ ਲੱਗੇ ਕੋਈ ਗੱਲਾਂ। ਪੁੱਛਣ ਗੱਲ ਈਮਾਨ ਦੀ ਕਾਜੀ ਮੁੱਲਾ ਇਕੱਠੇ ਹੋਈ। ਸਾਰੀ ਕਾਜੀ ਪੜ੍ਹੇ ਲਿਖੇ ਬੰਦੇ ਮੁਸਲਮਾਨ ਮੁੱਲੇ ਇਕੱਠੇ ਹੋ ਗਏ ਤੇ ਆਪਦੇ ਧਰਮ ਦੀ ਮਜ਼ਹਬ ਦੀ ਗੱਲ ਪੁੱਛਦੇ ਹਨ। ਮੱਕੇ ਦੇ ਵਿੱਚ ਚੌਂਕੜਾ ਮਾਰ ਕੇ ਬੈਠੇ ਨੇ ਸਾਰੇ, ਗੁਰੂ ਨਾਨਕ ਪਾਤਸ਼ਾਹ ਉਹਨਾਂ ਦੇ ਕੋਲ ਬੈਠੇ ਨੇ ਤੇ ਸਾਰੇ ਗੱਲਾਂ ਪੁੱਛਦੇ ਨੇ ਕਿਤਾਬ ਚੋਂ, ਗ੍ਰੰਥ ਚੋਂ, ਆਪਦੇ ਕੁਰਾਨ ਚੋਂ ਪੜ੍ਹ ਪੜ੍ਹ ਕੇ ਦਾ ਪੁੱਛਦੇ ਨੇ ਗੱਲਾਂ। ਤਾਂ ਵੱਡਾ ਸਾਂਗ ਵਰਤਾਇਆ ਲੱਖ ਨ ਸਕੇ ਕੁਦਰਤ ਕੋਈ। ਕਹਿਣ ਲੱਗੇ ਪ੍ਰਮਾਤਮਾ ਨੇ ਜਿਹੜਾ ਏਡਾ ਵੱਡਾ ਪਸਾਰਾ ਕੀਤਾ ਹੈ, ਉਹਦੀ ਇਸ ਮਾਇਆ ਨੂੰ, ਉਸਦੀ ਇਸ ਸ਼ਕਤੀ ਨੂੰ ਇਹਦਾ ਕੋਈ ਅੰਤ ਨਹੀਂ ਪਾ ਸਕਦਾ ਹੈ। ਤਾਂ ਫਿਰ ਉਹਨਾਂ ਨੇ ਜਦੋਂ ਮਹਾਰਾਜ ਨੂੰ ਸਵਾਲ ਪੁੱਛੇ ਤੇ ਫਿਰ ਪੁੱਛਣ ਲੱਗੇ ਵੀ ਗ੍ਰੰਥ ਵਿੱਚੋਂ ਆਪਦੇ ਖੋਲ੍ਹ ਕੇ ਵੀ ਜਿਹੜੇ ਹਿੰਦੂ ਨੇ ਇਹ ਵੱਡੇ ਨੇ ਕਿ ਜਿਹੜੇ ਮੁਸਲਮਾਨ ਹਨ ਇਹ ਵੱਡੇ ਹਨ। ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨੋਈ। ਤਾਂ ਜਦੋਂ ਕਿਤਾਬਾਂ ਆਪਦੇ ਖੋਲ੍ਹ ਲਈਆਂ ਤੇ ਪੁੱਛਦੇ ਹਨ ਕਿ ਹਿੰਦੂ ਮਜ਼ਹਬ ਵੱਡਾ ਕਿ ਮੁਸਲਮਾਨਾਂ ਦਾ ਧਰਮ ਵੱਡਾ ਹੈ। ਬਾਬਾ ਆਖੇ ਹਾਜੀਆ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਕਹਿਣ ਲੱਗੇ ਮੁੱਲਾ ਜੀ, ਜੇ ਕੋਈ ਮੁਸਲਮਾਨ ਹੈ ਜਾਂ ਕੋਈ ਹਿੰਦੂ ਹੈ, ਸਨਾਤਨੀ ਲੋਕ ਹਨ, ਜੇ ਕੋਈ ਵੀ ਬੰਦਾ ਆਪਣੇ ਆਪ ਨੂੰ ਆਪਣਾ ਧਰਮ ਮੰਨਦਾ ਹੈ, ਮਹਾਰਾਜ ਕਹਿਣ ਲੱਗੇ ਜੇ ਉਹਦੇ ਚੰਗੇ ਕਰਮ ਨਹੀਂ ਕਮਾਉਂਦਾ, ਉਹ ਕੋਈ ਨੇਕ ਕਰਮ ਨਹੀਂ ਕਮਾਏ ਉਹਨੇ, ਕੋਈ ਭਜਨ ਬੰਦਗੀ ਨਹੀਂ ਕੀਤਾ, ਕੋਈ ਰੱਬ ਦਾ ਭੈ ਨਹੀਂ ਮਨ 'ਚ ਰੱਖਿਆ ਤੇ ਕੋਈ ਸੰਗਤ ਦੀ ਸੇਵਾ ਨਹੀਂ ਕੀਤੀ ਗਈ, ਤੇ ਇਕੱਲਾ ਮੁਸਲਮਾਨ ਹੋਣ ਕਰਕੇ ਜਾਂ ਕੋਈ ਇਕੱਲਾ ਹਿੰਦੂ ਹੋਣ ਕਰਕੇ ਉੱਥੇ ਢੋਈ ਨਹੀਂ ਮਿਲਣੀ ਗੀ। ਵੀ ਜੇ ਉੱਥੇ ਜਾ ਕੇ ਕੋਈ ਕਹਿ ਦੂਗਾ ਮੈਂ ਮੁਸਲਮਾਨ ਆ ਜੀ, ਤੇ ਉਹਨੂੰ ਕਹਿਣਗੇ ਜਾ ਸਵਰਗਾਂ ਚਲਾ ਜਾ, ਜਾਂ ਉੱਥੇ ਜਾ ਕੇ ਕੋਈ ਇਹ ਕਹਿ ਦੇਗਾ ਕਿ ਮੈਂ ਹਿੰਦੂ ਹਾਂ ਜੀ, ਸਨਾਤਨ ਧਰਮ ਨੂੰ ਮੰਨਦਾ ਤੇ ਮੈਨੂੰ ਛੱਡ ਦੇਣਗੇ। ਮਹਾਰਾਜ ਕਿ ਉਹਨਾਂ ਨੇ ਤਾਂ ਅਮਲ ਦੇਖਣੇ ਆ, ਅਮਲ ਜੋ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ। ਜੇ ਅਮਲ ਨਹੀਂ ਕੀਤੇ ਆਪਦੇ ਧਰਮ ਮੁਤਾਬਕ ਤਾਂ ਫਿਰ ਉੱਥੇ ਕੋਈ ਨਹੀਂ ਮੁਕਤੀ ਪਾਉਂਦਾ ਗਾ, ਫਿਰ ਉੱਥੇ ਕਿਸੇ ਨੂੰ ਢੋਈ ਨਹੀਂ ਮਿਲਦੀ ਗੀ। ਮਹਾਰਾਜ ਕਹਿੰਦੇ ਸ਼ੁਭ ਅਮਲਾਂ ਤੋਂ ਬਿਨਾਂ ਸਾਰੇ ਉੱਥੇ ਰੋਣਗੇ, ਚੰਗੇ ਕਰਮਾਂ ਤੋਂ ਬਿਨਾਂ, ਚੰਗੀ ਕਹਿਣੀ ਕਥਨੀ ਤੋਂ ਬਿਨਾਂ ਉੱਥੇ ਕਿਸੇ ਨੂੰ ਢੋਈ ਨਹੀਂ ਮਿਲਦੀ। ਹਿੰਦੂ ਮੁਸਲਮਾਨ ਦੋਏ ਦਰਗਾਹ ਅੰਦਰ ਲੈਣ ਨਾ ਢੋਈ। ਕੋਈ ਹਿੰਦੂ ਕਰਕੇ ਕੋਈ ਮੁਸਲਮਾਨ ਕਰਕੇ ਉੱਥੇ ਦਰਗਾਹ ਦੇ ਵਿੱਚ ਢੋਈ ਨਹੀਂ ਮਿਲਣੀ ਗੀ। ਉੱਥੇ ਤਾਂ ਉਹਨਾਂ ਨੇ ਕਰਮ ਦੇਖਣੇ ਹਨ ਕਿ ਸ਼ੁਭ ਅਮਲ ਕਮਾਏ ਨੇ, ਚੰਗੇ ਕੰਮ ਕੀਤੇ ਨੇ। ਕਾਹਨੂੰ ਘੂਰ ਕੇ ਪਿੱਛੇ ਹਟਾਉਂਦਾ ਏ ਜੇ ਤੂੰ ਪਿਆਰ ਨਾਲ ਨਹੀਂ ਬਿਠਾਉਣ ਜੋਗਾ। ਕਾਹਨੂੰ ਦੁੱਖ ਦੇ ਦਿਲ ਦਿਖਾਉਂਦਾ ਏ ਜੇ ਤੂੰ ਫੱਟਾਂ ਤੇ ਮਲਮ ਨਹੀਂ ਲਾਉਣ ਜੋਗਾ। ਹੰਝੂ ਦੇਖ ਕੇ ਕਾਹਨੂੰ ਪਿਆ ਹੱਸਦਾ ਜੇ ਤੂੰ ਰੋਂਦਿਆਂ ਨੂੰ ਨਹੀਂ ਹਸਾਉਣ ਜੋਗਾ। ਕਾਹਨੂੰ ਪੰਛੀਆ ਬਦੀ ਬਿਹਾਜਦਾ ਏ ਜੇ ਤੂੰ ਨੇਕੀਆਂ ਨਹੀਂ ਕਮਾਉਣ ਜੋਗਾ। ਜੇ ਨੇਕੀ ਨਹੀਂ ਕਮਾ ਸਕਦੇ ਫਿਰ ਨੇਕੀ ਤੋਂ ਬਿਨਾਂ ਕਿਵੇਂ ਢੋਈ ਮਿਲੇਗੀ? ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ ਉੱਥੇ ਕੋਈ ਏਦਾਂ ਨਹੀਂ ਢੋਈ ਮਿਲਣੀ ਗੀ, ਕਰਮ ਕਮਾਉਣੇ ਪਏ। ਕੱਚਾ ਰੰਗ ਕੁਸੁੰਬ ਦਾ ਪਾਣੀ ਧੋਤੇ ਥਿਰ ਨਾ ਰਹੋਈ। ਕੁਸੁੰਬੇ ਦਾ ਕੱਚਾ ਰੰਗ ਆ ਨਾ, ਮਹਾਰਾਜ ਕਹਿੰਦੇ ਮਾੜਾ ਜਿਹਾ ਪਾਣੀ 'ਚ ਪਾ ਦਈਏ ਨਾਲ ਦੀ ਨਾਲ ਰੰਗ ਉੱਤਰ ਜਾਂਦਾ। ਤੇ ਜਿਹੜੇ ਅਸੀਂ ਧਰਮ ਦੇ ਲਿਬਾਸ ਪਾਏ ਆ, ਵੀ ਅਸੀਂ ਕਿਸੇ ਨੇ ਮੁਸਲਮਾਨੀ ਲਿਬਾਸ ਪਾ ਕੇ ਦੂਰੋਂ ਵੇਖਣ 'ਚ ਮੁਸਲਮਾਨ ਲੱਗਦਾ, ਕਿਸੇ ਨੇ ਸਨਾਤਨ ਧਰਮ ਦਾ ਲਿਬਾਸ ਪਾ ਕੇ ਬੜਾ ਸਨਾਤਨੀ ਲੱਗਦਾ, ਤੇ ਜੇ ਸਿੱਖ ਧਰਮ ਦੇ ਵਿੱਚ ਚਾਹੇ ਸਿੱਖੀ ਦਾ ਲਿਬਾਸ ਪਾ ਕੇ ਵੀ ਬੜਾ ਵੱਡਾ ਸਿੱਖ ਲੱਗਦਾ, ਪਰ ਜੇ ਇਕੱਲਾ ਲਿਬਾਸ ਹੀ ਹੈ, ਇਕੱਲਾ ਰੰਗ ਹੀ ਚੜ੍ਹਿਆ ਉੱਤੋਂ, ਬਸ ਬਾਣਾ ਪਾਇਆ ਇਕੱਲਾ ਵੀ ਦੇਖਣ 'ਚ ਰੋਟੀਆਂ ਕਾਰਨ ਪੂਰੇ ਤਾਲ, ਕਿ ਇਕੱਲੀਆਂ ਪ੍ਰਸ਼ਾਦੇ ਮਿਲਣ ਦੇ ਕਿਰਤ ਵਾਸਤੇ ਧਰਮ ਦਾ ਬਾਣਾ ਪਾਇਆ, ਪਰ ਧਰਮ ਨਹੀਂ ਕਮਾਇਆ ਹੈ, ਔਰ ਉਹ ਇੱਕ ਕੱਚਾ ਰੰਗ ਉਹਦੇ ਉੱਥੇ ਉਤਰ ਜਾਣਾ ਹੈ।
ਸਾਹਿਬ ਸੱਚੇ ਹਰ ਕਾ ਰੰਗ ਜਿਸ ਕੋ ਲੱਗਾ ਸੋ ਵਡਭਾਗੀ। ਜਿਨ੍ਹਾਂ ਨੂੰ ਹਰੀ ਦਾ ਰੰਗ ਲੱਗਿਆ ਨਾ, ਅੰਦਰੋਂ ਰੱਬ ਨਾਲ ਜੁੜੇ ਨੇ ਤੇ ਨਾਮ ਰੰਗ ਵਿੱਚ ਮਨ ਰੰਗਿਆ ਹੋਇਆ, ਉਹ ਨਹੀਂ ਉਤਰਦਾ। ਉਹ ਚਰਖੜੀਆਂ ਤੇ ਚੜ੍ਹ ਕੇ ਨਹੀਂ ਉਤਰਿਆ ਗਾ, ਆਰਿਆਂ ਦੇ ਥੱਲੇ ਬੈਠ ਕੇ ਦੇਗਾਂ 'ਚ ਉਬਾਲੇ ਗਏ, ਬੰਦ ਬੰਦ ਕਟਵਾਏ ਗਏ, ਉਹ ਰੰਗ ਨਹੀਂ ਉਤਰਦਾ ਜਦੋਂ ਚੜ੍ਹ ਜਾਂਦਾ ਹੈ। ਤੇ ਜਿਹੜਾ ਕੱਚਾ ਰੰਗ ਹੁੰਦਾ ਉਹ ਡੋਲ ਜਾਂਦਾ ਹੈ, ਉਹ ਉਤਰ ਜਾਂਦਾ ਹੈ। ਕਰਨ ਬਖੀਲੀ ਆਪ ਵਿੱਚ, ਰਾਮ ਰਹੀਮ ਇੱਕ ਥਾਈਂ ਖਲੋਈ। ਇਹ ਜਿਹੜੇ ਮੁਸਲਮਾਨ ਹਨ ਤੇ ਹਿੰਦੂ ਹਨ, ਇਹ ਆਪਸ ਵਿੱਚ ਲੜਦੇ ਰਹਿੰਦੇ ਹਨ। ਅੱਜ ਤੱਕ ਨਹੀਂ ਇਹਨਾਂ ਦੀ ਬਣੀ ਗੀ, ਝਗੜਾ ਇਹਨਾਂ ਦਾ ਚੱਲਦਾ ਹੀ ਰਹਿੰਦਾ ਹੈ। ਉਹਨਾਂ ਦਾ ਭਾਵ ਕਿ ਮੁਸਲਮਾਨਾਂ ਨੂੰ ਇਹ ਮਾੜਾ ਸਮਝਦੇ ਨੇ, ਮਾਰ ਮਾਰੀ ਜਾਂਦੇ ਨੇ, ਉਹ ਇਹਨਾਂ ਦਾ ਮਾੜਾ ਸੋਚਦੇ ਨੇ, ਭਾਵ ਕਿ ਇਹਨਾਂ ਦੀ ਆਪਸ ਵਿੱਚ ਬਣੀ ਨਹੀਂ ਗੀ। ਮਹਾਰਾਜ ਕਹਿਣ ਲੱਗੇ ਇਹ ਦੋਨੇ ਹੀ ਬੇਸੋਚੀ ਤੇ ਬੇਸਮਝੀ ਦੀ ਗੱਲ ਕਰ ਰਹੇ ਨੇ, ਆਪਸ ਵਿੱਚ ਬਖੀਲੀ ਕਰ ਰਹੇ ਨੇ, ਈਰਖਾ ਕਰ ਰਹੇ ਨੇ ਇਹ ਲੋਕ। ਰਾਮ ਰਹੀਮ ਤਾਂ ਇੱਕੋ ਥਾਂ ਖਲੋਤੇ ਹੋਏ ਨੇ, ਭਾਵ ਕਿ ਰਾਮ ਤੇ ਰਹੀਮ ਦਾ ਦਰਜਾ ਇੱਕੋ ਹੀ ਹੈ। ਕੋਈ ਰਾਮ ਛੋਟਾ ਨਹੀਂ, ਕੋਈ ਰਹੀਮ ਵੱਡਾ ਨਹੀਂ, ਕੋਈ ਛੋਟਾ ਨਹੀਂ, ਉਹ ਤਾਂ ਦੋਨੇ ਇੱਕੋ ਹੀ ਨੇ। ਭਾਵ ਕਿ ਪਰਮਾਤਮਾ ਤਾਂ ਇੱਕ ਹੀ ਹੈ ਨਾ। ਕੋਈ ਉਹਨੂੰ ਰਾਮ ਕਹਿੰਦਾ, ਇਹ ਰਾਮ ਕਹਿੰਦੇ ਨੇ, ਉਹ ਅੱਲਾ ਕਹਿੰਦੇ ਨੇ, ਅਸੀਂ ਵਾਹਿਗੁਰੂ ਕਹੀ ਜਾਂਦੇ ਹਾਂ, ਕੋਈ ਗੋਡ ਕਹੀ ਜਾਂਦਾ, ਕੋਈ ਦਾਤਾ ਕਹੀ ਜਾਂਦਾ, ਉਹ ਤਾਂ ਇੱਕੋ ਹੀ ਹੈ। ਪਰ ਇਹ ਇੱਕ ਦੂਜੇ ਨੂੰ ਮਤਲਬ ਕਿ ਮਾਰਦੇ ਨੇ ਤੇ ਇੱਕ ਦੂਜੇ ਨਾਲ ਬਖੀਲੀ ਕਰਦੇ ਨੇ। ਰਾਏ ਸ਼ੈਤਾਨੀ ਦੁਨੀਆ ਗੋਈ। ਸਾਹਿਬ ਸੱਚੇ ਪਾਤਸ਼ਾਹ ਭਾਈ ਗੁਰਦਾਸ ਜੀ ਕਹਿੰਦੇ ਨੇ ਸ਼ੈਤਾਨੀ ਦੇ ਰਾਹ ਤੇ, ਇਹ ਬਦੀਆਂ ਦੇ ਰਾਹ ਤੇ ਤੁਰੇ ਹੋਏ ਨੇ। ਕਹਿੰਦੇ ਦੁਨੀਆਦਾਰੀ ਨੂੰ ਭੁੱਲ ਕੇ ਤੇ ਇਹ ਪਰਮਾਤਮਾ ਦੇ ਨਾਮ ਤੋਂ ਦੂਰ ਹੋ ਕੇ ਆਪਣੇ ਧਰਮ ਨੂੰ ਵੱਡਾ ਦਿਖਾਉਣ ਵਾਸਤੇ ਕਿ ਮੈਂ ਵੱਡਾ ਹਾਂ, ਉਹਦੇ ਤੇ ਰਾਹ ਤੇ ਤੁਰੇ ਹੋਏ ਨੇ। ਸੋ ਉਹਨਾਂ ਨੇ ਫਿਰ ਗੁਰੂ ਨਾਨਕ ਸਾਹਿਬ ਨੂੰ ਮੱਥਾ ਟੇਕਿਆ ਸਾਰੇ ਮੁਸਲਮਾਨਾਂ ਨੇ। ਮੁਸਲਮਾਨ ਅੱਜ ਵੀ ਪਾਕਿਸਤਾਨ ਦੇ ਵਿੱਚ ਚਲੇ ਜਾਓ, ਚਾਹੇ ਕਿਤੇ ਵੀ ਅਰਬ ਕੰਟਰੀਆਂ ਦੇ ਵਿੱਚ ਵੀ, ਗੁਰੂ ਨਾਨਕ ਪਾਤਸ਼ਾਹ ਦਾ ਬੜਾ ਸਤਿਕਾਰ ਕਰਦੇ ਨੇ ਤੇ ਉਹਨੂੰ ਆਪਣਾ ਪੀਰ ਮੰਨਦੇ ਹਨ। ਆਪਾਂ ਇਤਿਹਾਸ ਵੀ ਪੜ੍ਹਦੇ ਹਾਂ ਕਿ ਮੁਸਲਮਾਨਾਂ ਨੇ ਅੰਤਲੇ ਟਾਈਮ ਤੇ, ਸੰਸਕਾਰ ਦੇ ਟਾਈਮ ਤੇ ਜਦੋਂ ਮਹਾਰਾਜ ਦੇ ਉੱਤੇ ਚਾਦਰ ਪਾਈ ਸੀ, ਜਦੋਂ ਵੇਖਿਆ ਵੀ ਅਸੀਂ ਸੰਸਕਾਰ ਕਰਨਾ, ਇਹ ਸਿੱਖ ਕਹਿੰਦੇ, ਉਹ ਕਹਿੰਦੇ ਅਸੀਂ ਮਤਲਬ ਕਿ ਦੱਬਣਾ, ਭਾਵ ਕਿ ਉਹ ਮਤਲਬ ਕਿ ਕਬਰ ਪੱਟਣੀ ਹੈ। ਤੇ ਪਰ ਜਦੋਂ ਕਹਿਣ ਲੱਗੇ, ਉਹਨਾਂ ਨੇ ਦੇਖਿਆ ਤੇ ਗੁਰੂ ਨਾਨਕ ਸਾਹਿਬ ਦੇ ਥੱਲੇ ਕੋਈ ਫੁੱਲ ਪਿਆ ਸੀ, ਦੇਹ ਰਹੀ ਨਹੀਂ। ਉਹ ਜਿਵੇਂ ਆਏ ਸੀ ਆਕਾਸ਼ ਤੋਂ, ਜਿਵੇਂ ਰੱਬੀ ਰੂਪ ਆਈ ਸ਼ਕਤੀ ਉਵੇਂ ਚਲੀ ਗਈ। ਪਰ ਫਿਰ ਇਹਨਾਂ ਨੇ ਚਾਦਰ ਚੱਕ ਲਈ, ਜਿਹਦੇ ਉੱਤੇ ਚਾਦਰ ਫਿਰ ਅੱਧੋ ਅੱਧੀ ਕਰ ਲਈ। ਉਹ ਕਹਿੰਦੇ ਅਸੀਂ ਚਾਦਰ ਗੁਰੂ ਨਾਨਕ ਤੇ ਜਿਹੜੀ ਪਈ ਸੀ ਅੱਧੀ ਇਹਨਾਂ ਨੇ ਪਾੜ ਲਈ, ਅੱਧੀ ਉਹਨਾਂ ਨੇ ਪਾੜ ਲਈ। ਉਹਨਾਂ ਨੇ ਚਾਦਰ ਦੱਬਤੀ, ਇਹਨਾਂ ਨੇ ਸਤਿਕਾਰ ਕਰਤਾ। ਸੋ ਅੱਜ ਵੀ ਉਹ ਬਹੁਤ ਸਤਿਕਾਰ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ, ਆਪਣਾ ਪੀਰ ਮੰਨਦੇ ਨੇ, ਸਿੱਖ ਆਪਣਾ ਗੁਰੂ ਮੰਨਦੇ ਨੇ। ਸੋ ਗੁਰੂ ਨਾਨਕ ਪਾਤਸ਼ਾਹ ਇੱਕੋ ਇੱਕ ਰਹਿਬਰ ਹਨ। ਇਹ ਪਹਿਲਾਂ ਹੀ ਕਹਿ ਦਿੱਤਾ ਸੀਗਾ ਪੰਡਤ ਹਰਦਿਆਲ ਨੇ ਕਿ ਵੇਖੋ ਮੁਹੰਮਦ ਸਾਹਿਬ ਹੋਏ ਨੇ, ਉਹਨੂੰ ਅਵਤਾਰ ਮੰਨਿਆ। ਮੁਹੰਮਦ ਸਾਹਿਬ ਨੂੰ ਇਕੱਲੇ ਮੁਸਲਮਾਨ ਮੰਨਦੇ ਨੇ, ਸਨਾਤਨ ਲੋਕ ਨਹੀਂ ਮੰਨਦੇ। ਕ੍ਰਿਸ਼ਨ ਮਹਾਰਾਜ ਨੂੰ ਸਨਾਤਨੀ ਲੋਕ ਮੰਨਦੇ ਨੇ, ਪਰ ਮੁਸਲਮਾਨ ਨਹੀਂ ਮੰਨਦੇ ਹਨ। ਮਹਾਰਾਜ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਗੁਰੂ ਨਾਨਕ ਪਾਤਸ਼ਾਹ ਨਾ, ਅੱਡੋ ਅੱਡੀ ਕੋਈ ਧਰਮ ਆ ਉਹ ਆਪਣੇ ਪੀਰ ਨੂੰ ਮੰਨਦਾ, ਇਹ ਜਿਹੜਾ ਬਾਬਾ ਗੁਰੂ ਨਾਨਕ ਪਾਤਸ਼ਾਹ ਨਾ, ਇਹਨੂੰ ਸਾਰੇ ਮੰਨਣਗੇ। ਮਾਫ ਕਰਨਾ, ਇਹਨੂੰ ਮੁਸਲਮਾਨ ਵੀ ਮੰਨਦੇ ਨੇ। ਤੁਸੀਂ ਦੇਖੋ ਜਾ ਕੇ ਬਹੁਤ ਮੁਸਲਮਾਨ ਭਰਾ ਬੀਬੀਆਂ ਗੁਰੂ ਨਾਨਕ ਪਾਤਸ਼ਾਹ ਦੇ ਨਨਕਾਣਾ ਸਾਹਿਬ ਕੀ ਹੋਰ ਤੇ ਦੂਜੇ ਸਨਾਤਨ ਧਰਮ ਦੇ ਲੋਕ ਦੇਖੋ ਹੁਣ ਗੁਰੂ ਵਾਲੇ ਵੀ ਅੰਮ੍ਰਿਤ ਛਕੀ ਜਾਂਦੇ ਨੇ, ਪਰ ਊਂ ਵੀ ਗੁਰਦੁਆਰਿਆਂ 'ਚ ਸ਼ਰਧਾ ਨਾਲ ਆਉਂਦੇ ਨੇ। ਇਹ ਨਹੀਂ ਵੀ ਆਪਾਂ ਹੀ ਇਕੱਲੇ ਸ਼ਰਧਾ ਰੱਖਦੇ ਹਾਂ, ਬੜੇ ਪ੍ਰੇਮ ਨਾਲ ਦਰਬਾਰ ਸਾਹਿਬ ਅੰਮ੍ਰਿਤਸਰ ਆਉਂਦੇ ਨੇ, ਮੱਥਾ ਟੇਕਦੇ ਨੇ, ਲੰਗਰ ਛਕਦੇ ਨੇ। ਜਦੋਂ ਮੱਥਾ ਹੀ ਟੇਕਤਾ ਫਿਰ ਮੰਨਦੇ ਹਾਂ ਤਾਂ ਹੀ ਮੱਥਾ ਟੇਕਿਆ ਨਾ ਗੁਰੂ ਸਾਹਿਬ ਨੂੰ। ਰੁਮਾਲੇ ਵੀ ਚੜਾਉਂਦੇ ਨੇ, ਲੰਗਰਾਂ ਵਿੱਚ ਵੀ ਦਾਨ ਪੁੰਨ ਪਾਉਂਦੇ ਨੇ। ਇਹ ਇੱਕੋ ਹੀ ਇੱਕ ਅਵਤਾਰ ਹੋਇਆ ਗੁਰੂ ਨਾਨਕ ਪਾਤਸ਼ਾਹ, ਜਿਹਨੂੰ ਦੂਜੇ ਸਾਰੇ ਮੰਨਦੇ ਨੇ। ਨਹੀਂ, ਮੁਹੰਮਦ ਸਾਹਿਬ ਨੂੰ ਹਿੰਦੂਆਂ ਨੇ ਨਹੀਂ ਮੰਨਿਆ ਗਾ, ਈਸਾਈਆਂ ਨੇ ਨਹੀਂ ਮੰਨਿਆ ਗਾ, ਮੁਹੰਮਦ ਸਾਹਿਬ ਨੂੰ ਮੁਸਲਮਾਨਾਂ ਨੇ ਮੰਨਿਆ ਵੀ ਤੁਹਾਡਾ ਇਹ। ਤੇ ਰਾਮਚੰਦਰ ਨੂੰ, ਕ੍ਰਿਸ਼ਨ ਮਹਾਰਾਜ ਨੂੰ, ਵਿਸ਼ਨੂੰ ਭਗਵਾਨ ਨੂੰ ਇਕੱਲੇ ਸਨਾਤਨੀ ਲੋਕਾਂ ਨੇ ਮੰਨਿਆ, ਹਿੰਦੂਆਂ ਨੇ ਵੀ ਇਹ ਸਾਡਾ ਅਵਤਾਰ ਹੈ। ਗੁਰੂ ਨਾਨਕ ਪਾਤਸ਼ਾਹ ਨੂੰ ਸਾਰਿਆਂ ਨੇ ਮੰਨਿਆ ਤੇ ਮੰਨ ਰਹੇ ਨੇ। ਸੋ ਇਸ ਕਰਕੇ ਉਹਨਾਂ ਨੇ ਫਿਰ ਇਕੱਠੇ ਹੋ ਕੇ, ਜਦੋਂ ਸਿਆਣੇ ਮੋਹਤਬਾਰ ਮੁਸਲਮਾਨ ਸਾਰੇ ਇਕੱਠੇ ਹੋਏ ਸੀ, ਜਦੋਂ ਉਹਨਾਂ ਦੀ ਤਸੱਲੀ ਹੋ ਗਈ, ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕੀਤੇ, ਤੇ ਫਿਰ ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਤੁਸੀਂ ਹੁਣ ਮੱਕਾ 'ਚ ਆਏ ਹੋ ਤੇ ਤੁਸੀਂ ਅੱਲਾ ਖੁਦਾ ਦਾ ਰੂਪ ਹੋ ਤੇ ਕੋਈ ਨਿਸ਼ਾਨੀ ਦਿਓ। ਤੇ ਮਹਾਰਾਜ ਦੀਆਂ ਫਿਰ ਉਹਨਾਂ ਨੇ ਖੜਾਵਾਂ ਲੈ ਲਈਆਂ ਵੀ ਨਿਸ਼ਾਨੀ ਰੱਖੀ ਮਹਾਰਾਜ ਨੇ। ਮੱਕੇ ਦੇ ਵਿੱਚ ਬਾਬੇ ਨਾਨਕ ਦੀਆਂ ਖੜਾਵਾਂ ਨੂੰ ਮੱਥੇ ਟੇਕਦੇ ਨੇ ਅੱਜ, ਜਿਹੜੀਆਂ ਉਹਨਾਂ ਦੇ ਪੈਰਾਂ ਦੇ ਵਿੱਚ ਪਾਈਆਂ ਸੀ। ਧਰੀ ਨਿਸ਼ਾਨੀ ਕੌਂਸ ਦੀ ਮੱਕੇ ਅੰਦਰ ਪੂਜ ਕਰਾਈ। ਮੱਕੇ ਵਿੱਚ ਮਹਾਰਾਜ ਦੀ ਪੂਜਾ ਕਰਵਾਈ, ਕੌਂਸ ਦੀ ਨਿਸ਼ਾਨੀ ਭਾਵ ਕਿ ਖੜਾਵਾਂ ਧਰੀਆਂ।
ਸੱਚੇ ਪਾਤਸ਼ਾਹ ਮਹਾਰਾਜ ਨੇ। ਤਾਂ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਜਿੱਥੇ ਜਾਏ ਜਗਤ ਵਿੱਚ ਬਾਬੇ ਬਾਝ ਨ ਖਾਲੀ ਜਾਈ। ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਗਏ ਨੇ, ਮਹਾਰਾਜ ਕਹਿਣ ਲੱਗੇ ਕੋਈ ਇਹੋ ਜਿਹੀ ਥਾਂ ਨਹੀਂ, ਕੋਈ ਧਰਤੀ ਨਹੀਂ ਖਾਲੀ ਕਾਈ ਜਿੱਥੇ ਬਾਬਾ ਨਾ ਗਿਆ ਹੋਵੇ। ਐਵੇਂ ਤੇ ਉਹ ਵੀ ਅਵਤਾਰੀ ਸੀ ਪੁਰਸ਼, ਉਹਨਾਂ ਦੇ ਚਰਨਾਂ ਦੇ ਵਿੱਚ ਪਦਮ ਸੀ। ਇਹ ਤਾਂ ਕਈਆਂ ਨੇ ਤੁਰ ਕੇ ਦੁਨੀਆ ਗਾਹਤੀ, ਤੁਰ ਕੇ ਦੁਨੀਆ ਗਾਹੁਣੀ ਬਹੁਤ ਔਖੀ ਹੈ। ਪੈਰਾਂ 'ਚ ਬਲ ਸੀ ਉਹਨਾਂ ਦੇ, ਸ਼ਕਤੀ ਸੀ। ਐ ਨਹੀਂ ਤੁਹਾਡੇ ਵਾਂਗੂ ਵੀ ਪੈੜ ਘੜੀਸਦੇ ਫਿਰਦੇ ਸੀ ਵੀ ਉੱਥੇ ਸਟੇਸ਼ਨ ਤੱਕ ਜਾਣਾ ਹੀ ਔਖਾ ਹੋ ਜਾਂਦਾ ਵੀ ਉਹ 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 ਨਹੀਂ ਸੀ ਤੋਰਾ ਤੁਹਾਡੇ ਵਾਲਾ, ਆਪਣੇ ਵਾਲਾ। ਉਹਨਾਂ ਦੇ ਬਲ ਸੀ ਪੈਰਾਂ ਵਿੱਚ। ਔਰ ਗੁਰੂ ਪਾਤਸ਼ਾਹ ਮਹਾਰਾਜ ਦੇ ਜਿੰਨੇ ਵੀ ਸਿੱਖ ਨੇ ਨਾ, ਜਿਹੜੇ ਬੰਦਗੀ ਵਾਲੇ ਨੇ, ਉਹ ਉਹਨਾਂ ਦੇ ਚਰਨਾਂ 'ਚ ਬਲ ਹੁੰਦਾ ਹੈ। ਆਪਾਂ ਪਿੱਛੇ ਜਿਹੇ ਜੁਗਰਾਜ ਤੂਫਾਨ ਦੀ ਚੁਰਾਸੀ ਵੇਲੇ ਜਿਹੜਾ ਸਿੰਘ ਸ਼ਹੀਦ ਹੋਇਆ, ਉਹਨੂੰ ਤੂਫਾਨ ਤਾਂ ਹੀ ਲਿਖਿਆ ਸੀ ਕਿ ਉਹ ਜਦੋਂ ਮਤਲਬ ਕਿ ਤੁਰਦਾ ਸੀ, ਉਹ ਤੂਫਾਨ ਵਾਂਗੂ ਜਾਂਦਾ ਸੀ। ਮਤਲਬ ਕਿ ਉਹਦੇ ਪੈਰਾਂ 'ਚ ਇੰਨਾ ਬਲ ਸੀ ਕਹਿੰਦੇ ਕਿ ਮਤਲਬ ਕਿ ਇੱਕ ਪੈਰ ਚੱਕਦਾ ਸੀ ਤੇ ਬਹੁਤ ਪੈੜਾ ਤਾਂ ਕਰ ਜਾਂਦਾ ਸੀ। ਇੰਨਾ ਉੱਡਦਾ ਹੀ ਸੀਗਾ, ਮਤਲਬ ਕਿ ਤੁਰਦਾ ਨਹੀਂ ਸੀ, ਉੱਡਦਾ ਹੀ ਸੀ, ਇੰਨਾ ਬਲ ਸੀ। ਅੱਜ ਵੀ ਤੁਸੀਂ ਦੇਖ ਲਓ, ਜਿਹੜੇ ਬੰਦੇ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਸੇਵਾ ਕਰਦੇ ਨੇ, ਉਹਨਾਂ ਦੇ ਪੈਰਾਂ 'ਚ ਬਰਕਤ ਹੈ। ਤੁਰ ਕੇ ਜਾ ਵੜਦੇ ਨੇ ਤੀਰਥਾਂ ਤੇ, ਵੱਡੇ ਵੱਡੇ ਦੂਰ ਦੂਰ ਸਥਾਨਾਂ ਤੇ। ਨਹੀਂ ਕਿਹੜਾ ਮੂੰਹ ਕਰ ਲੂ ਇੰਨੀ ਦੂਰ ਨੂੰ, ਅਗਲੇ ਤੋਂ ਘਰ ਤੋਂ ਲੈ ਕੇ ਗੁਰਦੁਆਰੇ ਤੱਕ ਲਿਆ, ਉਹਦੇ ਮੁਹੱਲੇ 'ਚ ਨਹੀਂ ਆਇਆ ਜਾਂਦਾ ਕਿ ਇੱਥੇ ਇਹੋ ਜਿਹੇ ਸਿੰਘ ਨੇ ਜਿਹੜੇ ਹਜ਼ੂਰ ਸਾਹਿਬ ਨੂੰ ਮੱਥਾ ਲਾ ਲੈਂਦੇ ਨੇ। ਜੇ ਬਲ ਆ ਪੈਰਾਂ 'ਚ ਫੇਰ ਹੀ ਤੁਰਦੇ ਨੇ। ਸੋ ਇਸ ਕਰਕੇ ਮਹਾਰਾਜ ਦੇ ਚਰਨਾਂ 'ਚ ਬਲ ਸੀ, ਸ਼ਕਤੀ ਸੀ, ਪਾਵਰ ਸੀ। ਘਰ ਘਰ ਬਾਬਾ ਪੂਜੀਏ ਹਿੰਦੂ ਮੁਸਲਮਾਨ ਗਵਾਈ। ਵੀ ਇਹ ਨਹੀਂ ਵੀ ਉਹਨਾਂ ਨੇ ਤਾਂ ਆਪਦਾ ਧਰਮ ਗਵਾਉਣ ਵਾਲੀ ਗੱਲ ਹੈ ਕਿ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਅਸੀਂ ਹਿੰਦੂ ਹਾਂ ਜਾਂ ਅਸੀਂ ਮੁਸਲਮਾਨ ਹੈ ਤੇ ਅਸੀਂ ਬਾਬੇ ਨੂੰ ਨਹੀਂ ਮੰਨਣਾ ਗਾ। ਉਹਨਾਂ ਨੇ ਇਹ ਧਰਮ, ਇਹ ਗੱਲ ਛੱਡ ਕੇ ਪਾਸੇ ਕਰਕੇ ਗੁਰੂ ਨਾਨਕ ਸਾਹਿਬ ਦੀ ਪੂਜਾ ਕੀਤੀ ਘਰ ਘਰ ਦੇ ਵਿੱਚ। ਹਰ ਜਗ੍ਹਾ ਦੇ ਉੱਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਉਹਨੂੰ ਪੂਜਣ ਲੱਗੇ ਮਹਾਰਾਜ ਨੂੰ। ਆਪਦਾ ਫਿਰਕੂ ਪੁਣਾ ਛੱਡ ਦਿੱਤਾ ਵੀ ਅਸੀਂ ਮੁਸਲਮਾਨ ਆ, ਅਸੀਂ ਇਹਨੂੰ ਨਹੀਂ ਮੰਨਣਾ ਗਾ, ਜਾਂ ਅਸੀਂ ਹਿੰਦੂ ਆ, ਇਹਨੂੰ ਨਹੀਂ ਮੰਨਣਾ ਗਾ। ਇਹ ਫਿਰਕੇ ਸੀ ਜਿਹੜੇ, ਉਹਨਾਂ ਤੋਂ ਉੱਪਰ ਉੱਠ ਕੇ ਉਹਨਾਂ ਨੇ ਗੁਰੂ ਨਾਨਕ ਦੀ ਪੂਜਾ ਕੀਤੀ, ਪਰ ਸੱਚੇ ਪਾਤਸ਼ਾਹ ਮਹਾਰਾਜ ਦਾ ਨਾਮ ਜਪਦੇ ਰਹੇ, ਉਹਨਾਂ ਦੀ ਬਾਣੀ। ਛਪੇ ਨਾਹੀ ਛਪਾਇਆ ਚੜਿਆ ਸੂਰਜ ਜਗਤ ਰੁਸ਼ਨਾਈ। ਜਗਤ ਨੂੰ ਰੁਸ਼ਨਾਉਣ ਵਾਸਤੇ, ਜਗਤ ਨੂੰ ਗਿਆਨ ਦਾ ਚੜ੍ਹਿਆ ਸੂਰਜ, ਪਾਤਸ਼ਾਹ ਮਹਾਰਾਜ ਨੇ ਜਦੋਂ ਗਿਆਨ ਦਾ ਸੂਰਜ ਚੜ੍ਹਾਇਆ, ਤੇ ਕਹਿਣ ਲੱਗੇ ਤਾਰੇ ਛੁਪ ਗਏ। ਭਾਵ ਕਿ ਜਿਹੜੇ ਆਮ ਲੋਕ ਕਰਮਕਾਂਡੀ ਲੋਕ ਦੁਨੀਆ ਨੂੰ ਕੁਰਾਹੇ ਪਾ ਰਹੇ ਸੀ, ਉਹਨਾਂ ਦੇ ਉਹ ਛੁਪ ਗਏ। ਜਦੋਂ ਸੂਰਜ ਚੜ੍ਹਦਾ ਤਾਰਾ ਦਿਖਦਾ ਹੀ ਕੋਈ ਨਹੀਂ। ਫਿਰ ਗੁਰੂ ਨਾਨਕ ਦਾ ਗਿਆਨ ਦਾ ਜਦੋਂ ਸੂਰਜ ਚੜ੍ਹਿਆ ਤੇ ਲੋਕਾਂ ਨੂੰ ਤਸੱਲੀ ਹੋਈ, ਤੇ ਉਹ ਗੱਲਾਂ ਕਦੇ ਕਿਸੇ ਨੇ ਕੀਤੀਆਂ ਹੀ ਨਹੀਂ ਸੀ, ਦੱਸੀਆਂ ਹੀ ਨਹੀਂ ਸੀ, ਜਿਹੜੀਆਂ ਗੁਰੂ ਨਾਨਕ ਪਾਤਸ਼ਾਹ ਨੇ ਦੁਨੀਆ ਨੂੰ ਯਾਦ ਦੱਸੀਆਂ। ਚੜ੍ਹਿਆ ਚੰਦ ਨਾ ਲੁਕੀ, ਕੱਢ ਕੁਠਾਲੀ ਜੋਤ ਛਪਾਈ। ਬੁੱਕਿਆ ਸਿੰਘ ਉਜਾੜ ਵਿੱਚ, ਸਭ ਮਿਗਰਾਵਲ ਭੰਨੀ ਜਾਈ। ਕਹਿਣ ਲੱਗੇ ਜਦੋਂ ਜੰਗਲ ਦੇ ਵਿੱਚ ਸ਼ੇਰ ਬਕਦਾ ਨਾ, ਉਸ ਟਾਈਮ ਦੇ ਉੱਤੇ ਮਾਰੇ ਕਹਿੰਦੇ ਜਦੋਂ ਭਵਕ ਮਾਰਦਾ ਸ਼ੇਰ ਜੰਗਲ ਵਿੱਚ ਤੇ ਬਾਰਾਂ ਬਾਰਾਂ ਕੋਹ ਤੱਕ ਚਾਰੇ ਪਾਸੇ ਜੰਗਲ ਵਿਹਲਾ ਹੋ ਜਾਂਦਾ, ਕੋਈ ਜਾਨਵਰ ਨਹੀਂ ਰਹਿੰਦਾ ਗਾ, ਸਭ ਦੌੜ ਜਾਂਦੇ ਨੇ, ਜਿੰਨੀ ਵਾਹ ਲੱਗਦੀ ਹੈ ਭੱਜਿਆ ਜਾਂਦਾ, ਭੱਜ ਜਾਂਦੇ ਨੇ। ਤੇ ਸ਼ੇਰ ਆ ਗਿਆ ਭਾਈ, ਇਹ ਨਹੀਂ ਪਤਾ ਕਿਹੜੇ ਪਾਸੇ ਨੂੰ ਆਊਗਾ। ਇਸੇ ਤਰ੍ਹਾਂ ਜਦੋਂ ਗੁਰੂ ਨਾਨਕ ਪਾਤਸ਼ਾਹ ਸ਼ੇਰ ਵਾਂਗੂ ਗਿਆਨ ਦਾ ਚੰਨ ਉਜਾਲਾ ਲੈ ਕੇ ਦੁਨੀਆ ਵਿੱਚ ਚੜ੍ਹੇ ਤੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ, ਉੱਥੇ ਜਿਹੜੇ ਲੋਕ ਦੰਭੀ ਪਖੰਡੀ ਤੇ ਵਹਿਮੀ ਭਰਮੀ ਤੇ ਤਾਂਤਰਿਕ ਤੇ ਹੋਰ ਕੁਰਾਹੇ ਪਾਉਣ ਵਾਲੇ ਸੀ, ਉਹ ਸਾਰੇ ਗੁਰੂ ਨਾਨਕ ਸ਼ੇਰ ਦੀ ਆਵਾਜ਼ ਸੁਣ ਕੇ ਗਿਆਨ ਭਾਵ ਉੱਥੋਂ ਡਾਰੀ ਮਾਰ ਗਏ, ਉੱਥੋਂ ਸਾਰੇ ਆਪਦੇ ਛੱਡ ਕੇ ਭੱਜ ਗਏ ਹਨ। ਭਾਵ ਕਿ ਲੋਕ ਸਿਆਣੇ ਹੋ ਗਏ ਤੇ ਉਹਨਾਂ ਤੋਂ ਉੱਪਰ ਉੱਠ ਖੜੇ, ਉਹਨਾਂ ਲਈ ਸੋਝੀ ਜਿਹੜੀ ਉਹ ਦੇ ਰਹੇ ਸੀ ਉਹਨੂੰ ਤਿਆਗ ਦਿੱਤਾ ਤੇ ਭੁੱਖੇ ਮਰਦੇ ਆਪਦੇ ਡੇਰੇ ਛੱਡ ਕੇ ਭੱਜ ਗਏ। ਜਿਵੇਂ ਚੰਦ ਚੜ੍ਹ ਗਿਆ, ਭਾਵ ਤਾਰੇ ਛੁਪ ਗਏ ਹਨ। ਜਗ ਜਗ ਅੰਦਰ ਕੁਦਰਤ ਵਰਤਾਈ, ਉਗਮਨ ਤੇ ਅਧਰਮਨ ਨੌ ਖੰਡ ਪ੍ਰਿਥਮੀ ਸਭਾ ਝੁਕਾਈ। ਸੱਚੇ ਪਾਤਸ਼ਾਹ ਮਹਾਰਾਜ ਨੇ ਪਿਆਰੇ ਖਾਲਸਾ ਜੀ ਸਾਹਿਬ ਕਿਰਪਾ ਕਰਦੇ ਨੇ, ਕਹਿਣ ਲੱਗੇ ਕਿ ਨੌ ਖੰਡ ਪ੍ਰਿਥਮੀ ਸਾਰੀ ਝੁਕ ਗਈ ਗੁਰੂ ਨਾਨਕ ਪਾਤਸ਼ਾਹ ਦੇ। ਕੋਈ ਵੀ ਗੁਰੂ ਨਾਨਕ ਸਾਹਿਬ ਦੇ ਅੱਗੇ ਗਿਆਨ ਪੁਰਸ਼ੋਤਮ ਅੜਿਆ ਨਹੀਂ। ਕੋਈ ਵੀ ਵੱਡੇ ਵੱਡੇ ਗਿਆਨਵਾਨ ਲੋਕ ਜਿਨ੍ਹਾਂ ਨੇ ਚਰਚਾ ਕੀਤੀ, ਸਾਰੇ ਗੁਰੂ ਨਾਨਕ ਨੇ ਝੁਕਾਏ ਨੇ। ਕੋਈ ਵੀ ਗੁਰੂ ਨਾਨਕ ਦੇ ਅੱਗੇ ਅੜਿਆ ਨਹੀਂ, ਸਾਰੇ ਝੁਕੇ ਨੇ ਗੁਰੂ ਨਾਨਕ ਸਾਹਿਬ ਦੇ ਅੱਗੇ। ਤੇ ਜਗਤ ਦੇ ਵਿੱਚ ਆਪਣੀ ਸ਼ਕਤੀ ਵਰਤਾਈ ਗੁਰੂ ਨਾਨਕ ਪਾਤਸ਼ਾਹ ਨੇ, ਆਪਣੀ ਕਲਾ ਵਰਤਾਈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਉਪਦੇਸ਼ ਨੂੰ ਆਪਾਂ ਮਨ 'ਚ ਵਸਾਈਏ ਤੇ ਆਪਣਾ ਜਨਮ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।